ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਂਗੇ। ਮਹਾਰਾਜ ਚੜ੍ਹਦੀਆਂ ਕਲਾਂ ਰੱਖੇ ਬਾਈ, ਸਭ ਕੇ ਕੰਮਾਂ ਕਾਰਾਂ ਮਾ ਬਰਕਤਾਂ ਰੱਖੇ। ਆਪਾਂ ਆਏ ਆ ਬਾਈ ਲੇਬਰ ਲੈਣ, ਗੰਨਾ ਭੁਨਾਈ ਵਾਲੀ, ਪਿੰਡ ਕਾਮੀ ਦੇ। ਸਵੇਰੇ ਸਵੇਰੇ ਅੱਜ ਸਾਜਰੇ ਗਣਾ ਗੰਨੇ ਕੀ ਕਰਾਵਾਂਗੇ ਭੁਨਾਈ, ਉਹਦੇ ਬਾਅਦ ਇਹ ਲੇਬਰ ਛੱਡ ਕੇ ਫਿਰ ਲੱਗੇਂਗੇ ਆਪਾਂ ਆਪਣੇ ਕੰਮਕਾਰ। ਬਣੇ ਰਹੋ ਜੀ ਅੱਜ ਆਪਣੀ ਵੀਡੀਓ ਗੈਲ, ਦਿਖਾਉਂਦੇ ਆ ਤੁਹਾਨੂੰ ਕਿਵੇਂ ਚੱਲਦਾ ਕੰਮਕਾਰ। ਜੂੰ ਬਾਈ ਗੰਨਾ ਲਾਇਆ ਆਪਾਂ ਨੇ, ਉਰੀ ਤੇ ਲੇਬਰ ਜਾ ਆਪਣੇ ਮਾ ਭੁਨਾਈ ਵਾਲੀ ਹਰ ਸਾਲ। 3 ਸਾਲ ਹੋਏ ਦਾ ਇਹੀ ਠੇਕੇਦਾਰ ਜਾ ਰਿਹਾ, ਪਹਿਲਾਂ ਹੋਰ ਆਏ ਕਰੇ ਦਾ। ਇੱਕ ਸਾਲ ਵਿੱਚ ਨੂੰ ਬਠਾਉਣੀਆਂ ਤੇ ਬਣਵਾਇਆ ਦਾ, ਬਠਾਉਣੀਆਂ ਬੈਠੇ ਤੇ ਬੰਦੇ। ਉਰੇ ਤੇ ਹੀ ਲੈ ਜਾਏਂਗੇ ਬਾਈ, ਟਰਾਲੀ ਖੜੀ ਹੈ ਬਾਈ ਕੀ, ਟਾਇਰ ਖੋਲੇ ਵੇ। ਠੀਕ ਹੈ ਬਾਈ, ਮਿਲਦੇ ਹਾਂ ਅੱਗੇ ਜਾ ਕੇ, ਬਣੇ ਰਹੋ ਅੱਜ ਕੀ ਵੀਡੀਓ ਮਾ। ਆ ਗਏ ਬਾਈ ਬੰਦੇ ਗੰਨਾ ਬੰਨਣੇ ਵਾਲੇ। हाँ, ठीक है, कैसे है?
ठीक है, और कैसे है?
ये ਚਾਹ ਗੰਨਾ ਕਰੋ ਭੁਨਾਈ ਫਿਰ। ਜਾਵਾਂ ਬਾਈ ਸਪਰੇ ਸਪਰੂ ਵਾਲਿਆਂ ਨੂੰ ਵੀ ਦੇਖ ਕੇ, ਸਪਰੇ ਵਾਲੇ ਲੇਟ ਹੈ ਹਜੇ। ਲੈ ਬਈ ਜੋੜ ਦਾ ਟਰੈਕਟਰ ਆਪਾਂ ਨੇ ਸਪਰੇ ਵਾਲਾ। ਉਹ ਲੱਗ ਗਏ ਭੁਨਾਈ ਕਰਨ ਬੰਦੇ ਗੰਨੇ ਕੀ। इसकी ਹੋਏਗੀ ਕੱਲ੍ਹ ਨੂੰ ਭੁਨਾਈ, ਅੱਜ ਕਰਾਂਗੇ ਮੁੱਢੇ ਵਾਲੀ। ਦੇਖੋ ਕਿੰਨਾ ਕੁ ਰਹਾ, ਕਿੰਨਾ ਕੁ ਹੋ ਜਾ। ਆਪਾਂ ਨਿਬੇੜेंगे ਸਪਰੇ ਕਾ। ਨਹਿਰ ਦਾ ਪਾਣੀ ਘੋਰ ਆ ਰਿਹਾ ਉੱਪਰ, ਬਰਸਾਤ ਹੋਈ ਵੀ ਲੱਗਦੀ, ਮੈਲਾ ਜਿਹਾ ਹੋਇਆ ਵਾ। ਚੱਲੇ ਆਪਾਂ ਘੁਮਾਉਣ ਵਾਲੇ ਖੇਤ ਆਪਣੇ ਨਹਿਰੇ ਨਹਿਰ। ਪਹੁੰਚ ਗਏ ਬਾਈ ਖੇਤ। ਗਡਾਈ ਵਾਲੇ ਬੰਦੇ ਆਏ ਅੱਜ ਤਿੰਨ, ਕੱਲ੍ਹ ਚਾਰ ਤੇ ਇੱਕ ਹੋਰ ਘਟ ਗਿਆ ਅੱਜ। ਉਹ ਲੱਗ ਰਹੇ ਆ। ਲਾਈਟ ਚੱਲ ਰਹੀ ਹੈ, ਦਵਾਈ ਲੱਗ ਗਏ ਘੋਲਣ ਬੰਦੇ ਆਪਣੇ।
ਚਾਕੂ ਇਸਨੇ ਰੱਖੀ।
है यार, हमने सवेरे देखो रखो चाकू।
ਯੋ ਬਾਲਟੀ ਪਈ ਹੈ ਇੱਕ, ਕੁਸੀ ਮਾ ਘੋਲ ਲੈ ਇੱਕ। ਅੱਜ ਬਾਈ ਸੂਰਜ ਚੜ੍ਹ ਗਿਆ, ਗਡਾਈ ਗਡੋਈ ਹੋ ਗਈ, ਵੱਟਾਂ ਵਾਹਨ ਦਵਾਈ ਦੂਈ ਗੇਰੀ ਵੀ ਆਪਣੀ, ਤੇ ਸਾਫ਼ ਕਰੀ ਵੀ ਆ। ਖੱਬਲ ਖੁੱਬਲ ਸਭ ਭਰੰਤਿਆ ਵਾਹਨ। ਬਾਕੀ ਜਿਹੜਾ ਵਿੱਚ ਕਬਾੜ ਤਾਂ ਬੰਦਿਆਂ ਨੇ ਕੱਢਤਿਆ। ਕਰਾਂ ਬਾਈ ਬਾਬੇ ਦਾ ਨਾਮ ਲੈ ਕੇ ਕੰਮ ਚੱਲਦਾ। ਲੈ ਵੀ ਬਾਬੇ ਦੀ ਕਿਰਪਾ ਗੈਲ ਚੱਲ ਪਿਆ ਕੰਮ ਪਹਿਲੀ ਟੰਕੀ ਦਾ। ਹੋਰ ਮੀਨੂ?
बढ़िया।
ਠੀਕ ਹੈ। ਬਹੁਤ ਔਖੇ ਆਏ ਆ ਤਵੇਂ, ਹੈ ਨਾ?
अरे, हम तो आप ही के पास रहते हैं, मगर वही बात है, जब आ गए तो आ गए कभी।
ਬਹੁਤ ਔਖਾ ਬਾਈ, ਲੇਬਰਾਂ ਵਾਲਾ ਕੰਮ ਹੀ ਵਾ। ਸਵੇਰ ਕਾ ਲੇਬਰ ਇਕੱਠੀ ਕਰਨ ਗਿਆ ਵਾ, ਪਹਿਲਾਂ ਗੰਨੇ ਵਾਲੇ ਲੈ ਕੇ ਆਇਆ। ਚਲੇ ਬੰਦੇ ਵਿਚਾਰੇ ਆਪੇ ਆ ਜਾਂਦੇ ਆ, ਗਡਾਈ ਵਾਲੇ ਇਹਨਾਂ ਨੂੰ ਸਾਈਕਲ ਦੇ ਵੀ ਆਪਾਂ ਨੇ, ਫਿਰ ਇਹਨਾਂ ਨੂੰ ਲੈ ਕੇ ਆਇਆ, ਇਹ ਰਾਤ ਨੂੰ ਪੀ ਪੂ ਲੈਂਦੇ ਆ। ਇਹ ਥੋੜੇ ਖਾਣੇ ਪੀਣੇ ਵਾਲੇ ਆ ਬੰਦੇ। ਇਹ 8 ਵਜੇ ਸ਼ੁਰੂ ਹੋਈ ਆ ਪਹਿਲੀ ਟੈਂਕੀ, ਨਹੀਂ ਆਪਣਾ 7 ਵਜੇ ਕੰਮ ਚੱਲਦਾ ਹੋ ਜਾ ਖੇਤ ਮਾ। ਚਲੋ ਆਪਣੀ ਸੱਤ ਟੈਂਕੀਆਂ ਲੱਗਣੀਆਂ ਔਰ ਜੇ ਬਾਬੇ ਨੇ ਸੁੱਖ ਰੱਖੀ, ਇਹ ਨਿਬੜ ਜੇਗਾ ਇਹ ਖੇਤ ਆਪਣਾ ਲਗਭਗ, ਮਾੜੀ ਮੋਟੀ ਘੱਟ ਵੱਧ ਹੋ ਸਕਦੀ ਹੈ। क्या हाल है? ਬੰਦੇ ਘੱਟ ਕਾਹਦੇ ਲੈ ਕੇ ਆਇਆ ਅੱਜ?
कल से भी देखिए, वो बंदा बोलता है कि निर्मल तो ये बंदा का छोड़ता नहीं है सब।
ਲੱਗ ਗਈ ਬਾਈ ਦੂਈ ਟੰਕੀ, ਇਹ ਖੇਤ ਨਿਕਲ ਗਿਆ ਇੱਧਰ। ਤਕਰੀਬਨ 4.5 ਕਿੱਲੇ ਜਗ੍ਹਾ ਹੈ, ਤਕੋਣ ਕਰਕੇ ਥੋੜਾ ਜ਼ਿਆਦਾ ਲੱਗ ਜਾ। ਇੱਕ ਫਾਂਟ ਰਹਿ ਗਈ ਇੱਧਰੋਂ, ਬਾਅਦ ਮਾ ਲਾਏਂਗੇ ਆਪਾਂ ਨੇੜੇ ਨੇੜੇ। ਤੇ ਪਾਈਪ ਘੁਮਾਣਾ ਲੱਗਦਾ। ਇਹ ਆਪਣਾ ਇੱਧਰ ਲੱਗ ਗਿਆ ਲੰਬੀ ਪੱਟਾਂ ਵਾ, ਜਿੱਥੇ ਤੱਕ ਪਾਈਪ ਜਾਏਗਾ ਲੈ ਜਾਏਂਗੇ ਪਰਾਂ, ਫਿਰ ਟਰੈਕਟਰ ਉੱਧਰ ਨੂੰ ਲੈ ਆਏਂਗੇ ਘੁਮਾ ਪਰਾਂ ਨੂੰ। ਦੋ ਟੰਕੀਆਂ ਲੱਗ ਗਈਆਂ ਬਾਈ ਇੱਧਰ, ਲਗਭਗ 9, 9.5 ਕਿੱਲੇ ਜਗ੍ਹਾ ਨਿਕਲ ਗਈ ਆਪਣੀ। ਤੀਸਰੀ ਟੰਕੀ ਲੱਗ ਗਈ, ਆਪਾਂ ਉਰੇ ਲੈ ਆਏ ਟਰੈਕਟਰ। ਵੈਸੇ ਪਰਾਂ ਨੂੰ ਰਸਤਾ ਆ ਰਿਹਾ, ਉੱਪਰ ਨੂੰ ਦੇਖਦੇ ਆ, ਪਰਾਂ ਖੇਤ ਉੱਧਰ ਦੇ ਕੱਢेंगे, ਨਹੀਂ ਫਿਰ ਟਰੈਕਟਰ ਵਿੱਚ ਵਾੜेंगे। ਉੱਪਰ ਨੂੰ ਘੁਮਾ ਕੇ ਲਿਆਉਣਾ ਲੱਗਿਆ, ਪਰਾਂ ਨੂੰ ਗੇੜ ਖਾਸਾ ਪਏਗਾ। ਡਰਾਈਵਰ ਬਦਲ ਗਿਆ ਗੰਨ ਚਲਾਣੇ ਵਾਲਾ, ਪਹਿਲਾਂ ਚਲਾ ਰਿਹਾ ਤਾ ਬੰਦਾ ਲਾਲ ਸ਼ਰਟ ਵਾਲਾ, ਫਿਰ ਚਲਾਈ ਇਸਨੇ ਮੀਨੂ ਨੇ, ਇਹ ਵੀ ਉਹ ਬੰਦਾ ਚਲਾ ਰਿਹਾ।
ਰਾਉਂਡ ਅਪ ਗੇਰੀ ਪਈ ਹੈ ਬਾਈ, ਡੌਲਾਂ ਡੂਲਾਂ ਦਿਖਾ ਐਨ ਸਾਫ਼ ਹੈ ਬਣੀਆਂ। ਬਾਬੇ ਦੀ ਕਿਰਪਾ ਗੱਲ। ਬਾਬਾ ਤਾਂ ਦਾਣਿਆਂ ਭਰਾਸ ਹੈ ਸਾਰੀ। ਬਾਬਾ ਨਾਨਕ ਦਾਣੇ ਦੂਣੇ ਵਧੀਆ ਦੇ ਦੇ ਬਾਈ। 2 ਸਾਲ ਹੋਏ ਰਗੜਾ ਲੱਗ ਰਿਹਾ ਖੇਤ ਮਾ। ਪਹਿਲੇ ਸਾਲ ਪਾਣੀ ਮਾ ਡੁੱਬ ਗਈ ਤੀ ਜੀਰੀ, ਦੁਬਾਰੇ ਲਾਈ ਦੀ ਰੇ, ਫਿਰ ਲੇਟ ਲੱਗੀ ਤੀ। ਲੇਟ ਲੱਗਣੇ ਮਾ ਤੁਹਾਨੂੰ ਪਤਾ ਹੀ ਹੈ ਫਿਰ, ਹਨਾ। ਪਿੱਛੇ ਡੋਡੀ ਪੈ ਗਈ ਤੀ ਬਹੁਤ ਜ਼ਿਆਦਾ, ਉਰੇ ਡੋਡੀ ਦਾ ਹਮਲਾ ਹੋ ਗਿਆ ਤਾ। ਇੱਧਰ ਨਿਬੜ ਗਿਆ ਬਾਈ ਉੱਪਰ ਆਪਣਾ ਸਪਰੇਅ ਦਾ। ਇਹ ਖੇਤ ਕਰੇਂਗੇ ਤਲਾ, ਇੱਧਰ ਲੰਬਾਈ ਪਵੇ ਤੀ ਜ਼ਿਆਦਾ। ਆਪਣਾ ਟਰੈਕਟਰ ਬਾੜ ਲਿਆ ਵਿੱਚ। ਆਪਾਂ ਇੱਕ ਥੋੜ ਖੜਾ ਲੈਂਗੇ ਟਰੈਕਟਰ, ਪਾਣੀ ਜਿਹਾ ਹੋਏਗਾ ਜਿੱਥੇ। ਕਰਦਾ ਸਟਾਰਟ। ਵਿੱਚੋਂ ਗਡਾਈ ਵਾਲੇ ਹੋ ਗਏ, ਵਿੱਚੋਂ ਸਪਰੇਅ ਵਾਲੇ ਹੋ ਗਏ, ਵਿੱਚੋਂ ਖੁੰਡੇ ਵਾਲਾ ਬਾਬਾ ਹੋ ਗਿਆ, ਸੋਟੇ ਵਾਲਾ ਬਾਬਾ। ਲੀਹ ਪਾ ਲਈ ਬਾਈ ਆਪਾਂ ਨੇ ਉਰੇ ਨੂੰ। ਲਿਆਏ ਟਰੈਕਟਰ ਉੱਥੇ ਤੇ ਮੋਟਰ ਪਾ ਤੇ। ਤੇ ਪਾਣੀ ਭਰ ਲਿਆ ਜੀਰੀ ਮਤੇ ਹੀ। ਕਰ ਰਿਹਾ ਸਪਰੇਅ ਵਾਲਾ ਇੱਧਰ। ਜਾਣੀ ਇਸ ਜੀਰੀ ਮਾ ਆਪਣੀ ਮਾ ਬੌਨੇ ਬੂਟੇ ਵੀ ਹੈਗੇ ਆ। ਉਹ ਦਿਖਾਨਾ ਮੈਂ ਤੁਹਾਨੂੰ। ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ ਬੂਟੇ ਇਕੱਠੇ ਆ। ਆ ਗਏ ਛੇ, ਸੱਤ, ਇਸ ਤਰ੍ਹਾਂ। ਦੋ ਇਹ ਬੂਟਾ ਇੱਕ, ਇਹ ਬੂਟਾ ਇੱਕ, ਯਾਨੀ ਵਿੱਚ ਵਿੱਚ ਹੈਗੇ ਆ ਦੈੜੀਆਂ ਮਾ। ਆਹ ਉਰੇ ਆ ਦੇਖੋ, ਇਹਦਾ ਬਿਲਕੁਲ ਡੈੱਡ ਹੋ ਗਿਆ, ਇਹ ਚੱਲ ਗਿਆ ਬੂਟਾ। ਇਹ ਉਹ ਬੂਟਾ ਹਰੇ, ਦੇਖੋ, ਉਹ ਪਿਆ, ਉਹ ਹੈ, ਉਹ ਹੈ, ਉਹ ਹੈ ਲਾਲ, ਜਿਹੜੇ ਕਿ ਲਾਲ ਜਿਹੇ ਪੱਤੇ ਹੋਏ ਪਏ ਆ। ਇਹ ਨਾ ਜਦ ਕਿ ਜੀਰੀ ਆਪਣੀ ਇਹ ਮਹੀਨੇ ਕੀ ਜੀਰੀ ਹੈ, ਮਹੀਨੇ ਦੇ ਅੰਦਰ ਹੈ, ਬਾਹਰ ਨਹੀਂ ਹੈਗੀ। ਲਾ ਲਿਓ। ਤਰ ਕਰੇ ਵੀ ਗੇਤੀਆਂ ਮਾ ਹੈ ਉਹ ਹੈ, ਇਹਦਾ ਮਹਾਰਾਜ ਨੂੰ ਪਤਾ ਬਈ ਕਿਹੜੀ ਮਾ ਹੈ ਨੇ, ਕਿਹੜੀ ਮਾ ਨਹੀਂ। ਯਾਨੀ ਹੈ ਸਾਰੀਆਂ ਮਾ, ਯਾਨੀ 26 ਮਾ ਘੱਟ ਹੈ, ਹੈ ਸਾਰੀ ਵੈਰਾਈਟੀਆਂ ਮਾ। ਇਹ 26 ਵੈਰਾਈਟੀ ਹੈ PR 100, ਹਰ ਲੇਟ ਲੱਗੀ ਵੀ ਹੈ।
ਇਹ ਮੇਰੇ ਹਿਸਾਬ ਮਾ ਕੋਈ 10-11 ਜੁਲਾਈ ਕਾ ਖੇਤ ਲੱਗਿਆ ਵਾ, 11-12 ਜੁਲਾਈ ਕਾ ਇਹ ਖੇਤ। 7 ਤੇ ਲੱਗੇ ਤੇ ਲਾਣ ਲਾਲੇ ਪਰਾਂ ਲਾਈ ਇੰਨੇ ਲੇਬਰ ਨੇ। ਇਹ 12-12 ਜੁਲਾਈ ਕਾ ਖੇਤ ਲੱਗਿਆ ਵਾ। ਇਸਮਾ ਵੀ ਦੇਖੋ ਬੂਟੇ ਕਿੰਨੇ ਹੈ। ਦੇਖੋ ਇਸਮਾ ਵੀ ਇੱਧਰ ਇਹ ਬੌਨੇ ਬੂਟੇ ਹੈਗੇ ਆ। ਯਾਨੀ 26 ਮਾ ਮਤਲਬ ਇੰਨੇ ਕੁ ਆ ਬਸ, ਇਸ ਤੇ ਵੱਧ ਕਿਸੇ ਖੇਤ ਮਾ ਹੋ ਸਕਿਆ ਹਜੇ ਆਪਾਂ ਨੂੰ ਦਿਖੇ ਨਹੀਂ। ਯਾਨੀ ਜਿੰਨਾ ਕੁ ਆਪਾਂ ਨੇ ਗੇੜਾ ਗੂੜਾ ਮਾਰਿਆ ਖੇਤਾਂ ਮਾ, ਇੰਨੇ ਕੁ ਆ। ਲੈ ਭਾਈ, ਨਿਬੜ ਗਿਆ ਉਰਾਂ, ਲਾਸਟ ਗੇੜਾ ਰਹਿ ਗਿਆ ਫਾਂਟ। ਟੰਕੀ ਵੀ ਹੋ ਗਈ ਖਾਲੀ। ਹੋਰ ਠੀਕ ਹੈ? ਇੱਕ ਟੰਕੀ ਦਾ ਕੰਮ ਰਹਿ ਗਿਆ ਉੱਧਰ, ਟਰੈਕਟਰ ਪਰਾਂ ਨੂੰ ਘੁਮਾ ਲਿਆ ਮੈਂ, ਨਾ ਵਿੱਚ ਨੂੰ ਲੈ ਗਏ। ਪੰਪ ਵੀ ਲੱਗ ਗਿਆ ਬੋਲੀਆਂ ਪਾਣ। ਲੈ ਵੀ ਉਰਾਂ ਨਿਬੜ ਗਿਆ ਬਾਈ ਸਾਰੇ ਆਪਣਾ ਸਪਰੇਅ ਕਾ। ਉਰੇ ਨੂੰ ਲੈ ਕੇ ਤੇ ਟਰੈਕਟਰ ਆਪਾਂ ਥੱਲੇ, ਲੀਕ ਪੈ ਗਈ। ਬਾਕੀ ਇੱਕ ਟੰਕੀ ਲੱਗੇਗੀ ਪਰਾਂ। ਦਵਾਈ ਦੂਈ ਪਾ ਲਈ ਆਪਾਂ ਨੇ ਟੰਕੀ ਮਾ, ਪਾਣੀ ਕੁਛ ਪਾਵੇਂਗੇ ਉੱਧਰ ਜਾ ਕੇ। 100 ਕੁ ਲੀਟਰ ਪਾਣੀ ਪਾ ਲਿਆ, ਦਵਾਈ ਘੋਲ ਲਈ। ਮਤਲਬ ਸਮੋਸੇ ਖਾਏਂਗੇ ਬੰਦੇ। ਕਿਵੇਂ ਹੈ? ਠੀਕ ਹੈ। ਸੌਸ ਨਹੀਂ ਖਾਂਦਾ? ਚਿਲਮ ਨਹੀਂ ਪੀਂਦਾ? ਠੀਕ ਹੈ। ਚੰਗੀ ਬਾਰਿਸ਼ ਹੋ ਗਈ ਬਾਈ, ਲਗਾ ਉੱਪਰ ਪਾਣੀ ਬਹੁਤ ਘੋਰ ਆ ਰਿਹਾ ਹੈ। ਆਪਾਂ ਘਨੌਰ ਨੂੰ ਆਵੇਗਾ ਟਰੈਕਟਰ, ਘੁੰਮ ਗਿਆ ਆਪਣਾ। ਉਰੇ ਨਾ ਖਾਰ ਪਈ ਹੋਈ ਹੈ। ਟਰੈਕਟਰ ਆਪਾਂ ਬੈਕ ਕਰਕੇ ਕੱਢਾਂਗੇ, ਅੱਗੇ ਫਿਰ ਘੁਮਾਏਂਗੇ। ਜੇ ਆਪਾਂ ਸਿੱਧਾ ਕੱਢਦੇ ਤਾਂ ਉਰੇ ਟਾਇਰ ਗਿਰਨੇ ਦਾ ਡਰ ਥਾ, ਇਸ ਕਰਕੇ ਆਪਾਂ ਨੇ ਬੈਕ ਕੱਢਿਆ। ਜੇ ਆਪਾਂ ਸਿੱਧਾ ਕੱਢਦੇ ਨਾ ਟਰੈਕਟਰ, ਟਾਇਰ ਗਿਰ ਸਕਦਾ ਉਰੇ, ਇਸ ਕਰਕੇ ਆਪਾਂ ਨੇ ਬੈਕ ਟਾਇਰ ਸਿੱਧਾ ਕਰ ਲਾਂਗੇ। ਇਹ ਜਿਹੇ ਰਸਤਿਆਂ ਕਰਕੇ ਬਾਈ ਸਪੈਸਰ ਕੱਢੇ ਤੇ ਆਪਾਂ ਨੇ, ਤਾਂ ਟਰੈਕਟਰ ਤੰਗ ਕਰਕੇ ਟਾਇਰ ਪਾਏ ਦੇ। ਉਰੇ ਚੌੜਾ ਟਰੈਕਟਰ ਕਿੱਥੇ ਲੰਘ ਜਾਏਗਾ?
ਲੈ ਬਈ, ਲਾਸਟ ਟੰਕੀ ਹੈ। ਚੱਲ ਰਿਹਾ ਕੰਮ, ਸੂਰਜ ਛਿਪਣੇ ਵਾਲਾ ਬਸ, ਬੱਦਲਬਾਈ ਜੀ ਮਾ। ਸੂਰਜ ਦੇਵਤਾ ਬਨੇ ਰਹਿ ਗਏ 2 ਕਿੱਲੇ ਨੇ, 2.5 ਕੁ ਕਿੱਲੇ ਨੇ, 4.5 ਕਿੱਲੇ ਜਗ੍ਹਾ ਰਹਿ ਗਈ। ਅੱਜ ਗਰਮੀ ਤੀ ਦਿਨ ਮਾ, ਗਰਮੀ ਕਰਕੇ ਥੋੜਾ ਬੰਦੇ ਨੇ ਦਮ ਮਾਰਿਆ, ਤਾਂ ਲੇਟ ਹੋ ਗਏ। ਯਾਨੀ ਸੱਤਵੀਂ ਟੰਕੀ ਹੈ ਵੀ ਨਾ ਵਾ। ਪੇਡੇ ਨਾ ਵਿੱਚ ਪੂਰੇ ਡੈਮੇਜ ਨਹੀਂ ਹੋਏ ਵੇ, ਜਿਸ ਤਰ੍ਹਾਂ ਨੇ ਦੋ ਪੇਡੇ ਆ ਦੇਖੋ। ਇਹ ਪੇਡਾ ਚੱਲ ਰਿਹਾ ਕੁਛ, ਇਹ ਬਿਲਕੁਲ ਡੈਮੇਜ ਹੋਇਆ ਵਾ। ਤੇਲਾ ਹੈ, ਜਿਸ ਤਰ੍ਹਾਂ ਕਹਿੰਦੇ ਆ ਵੀ ਇਹ ਤੇਲੇ ਕਰਕੇ ਦੇਖੋ, ਚਿੱਟਾ ਤੇਲਾ ਤਲਾ ਜਿਸ ਤਰ੍ਹਾਂ ਮਰਿਆ ਵਾ। ਕੋਈ ਜੂੰਦਾ ਵੀ ਹੈ, ਕੋਈ ਮਰਿਆ ਵਾ ਵੀ ਹੈ। ਵੀ ਜਿਹੜਾ ਵਾਇਰਸ ਹੈ, ਇਹ ਤੇਲੇ ਕਰਕੇ ਫੈਲਦਾ। ਬਾਕੀ ਇਲਾਜ ਤਾਂ ਇਸਕਾ ਦੇਖੋ ਕੋਈ ਹੈ ਨਹੀਂ। ਜਿੰਨਾ ਕੀ ਤੱਕ ਦਵਾਈਆਂ ਵਰਤੀਆਂ ਜਾਂ ਕਿਸਾਨਾਂ ਨੇ ਤਜਰਬਾ ਕਰਿਆ ਆਪਣਾ ਜ਼ਿਮੀਂਦਾਰ ਭਾਈਆਂ ਨੇ, ਇਲਾਜ ਤਾਂ ਨਹੀਂ ਦੇਖੋ ਇਸਕਾ ਕੋਈ ਹੋਇਆ। ਉਹ ਇਸਕਾ ਕੰਟਰੋਲ ਕਹਿੰਦੇ ਆ ਵੀ ਭਾਈ ਚਲੋ ਤੇਲੇ ਕਾ ਕੰਟਰੋਲ ਕਰ ਲਿਓ ਵੀ ਅੱਗੇ ਨਹੀਂ ਵੱਧਦਾ। ਚਲੋ 2-4%, 5% ਹੋ ਗਿਆ ਪੇਡੇ, ਦੇਖੀ ਜਾਏਗੀ। ਕੁਛ ਵੈਰਾਈਟੀਆਂ ਮਾ ਜ਼ਿਆਦਾ ਵੀ ਹੈ, ਜੋ ਦਾਤੇ ਨੂੰ ਮਨਜ਼ੂਰ ਹੈ। ਲਿਓ ਜੀ, ਬਾਬੇ ਦੀ ਕਿਰਪਾ ਗੈਲ ਨਿਬੜ ਗਿਆ ਕੰਮ, ਬਸ ਰਹਿ ਗਏ ਦੋ ਕੁ ਗੇੜੇ। ਨਿਬੜ ਗਿਆ ਬਾਈ ਸਪਰੇਅ ਕਾ, ਬਾਈ ਇੱਕ ਖੇਤ ਰਹਿ ਗਿਆ ਆਪਣਾ। ਕੱਲ੍ਹ ਨੂੰ ਦੇਖਦੇ ਆਂ ਕਿਸ ਤਰ੍ਹਾਂ ਰਹਾ ਮੌਸਮ, ਮੌਸਮ ਦੇਖ ਕੇ। ਬਾਕੀ ਬੰਦਿਆਂ ਨੇ ਇਹਨਾਂ ਨੇ ਜਾਣਾ ਘਰਾਂ ਨੂੰ ਰੱਖੜੀਆਂ ਕਰਕੇ। ਇਹ ਕਹਿੰਦੇ ਵੀ 12 ਤਰੀਕ ਤੱਕ ਦੁਬਾਰੇ ਆ ਜਾਏਂਗੇ। ਬਾਕੀ ਦੇਖਾਂ ਆਵਾਂ ਨਹੀਂ ਆਂਦੇ, ਉਹ ਇਹਨਾਂ ਨੂੰ ਪਤਾ ਯਾ ਰੱਬ ਨੂੰ ਪਤਾ। ਬਾਕੀ ਅਮਨ ਲੱਗੇਗਾ ਕੱਲ੍ਹ ਨੂੰ ਸਪਰੇਅ ਕਰਨ, ਟਰੈਕਟਰ ਕੱਲ੍ਹ ਨੂੰ ਅਮਨ ਪਾ ਚਲੇਗਾ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਬਾਕੀ ਬਾਈ ਜਿਹੜੀ ਕੋਈ ਕਮੀਆਂ ਪੇਸ਼ੀਆਂ ਦੱਸੇ ਕਰੋ, ਕਮੈਂਟ ਕਰੇ ਕਰੋ, ਹਨਾ। ਕਿਤੇ ਗਲਤ ਹੈ, ਸਹੀ ਹੈ, ਜੋ ਵੀ ਆਪਾਂ ਸੁਝਾਅ ਦੇ ਕਰੋ ਬਾਈ, ਹਨਾ। ਜਿਹੜੀਆਂ ਆਪਣੇ ਮਾ ਕਮੀਆਂ ਆਪਾਂ ਕੱਢਣੇ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਨੂੰ ਬਹੁਤ ਬਹੁਤ ਵੀਡੀਓ ਦੇਖਣੇ ਵਾਸਤੇ।